ਕਾਫੀ ਜੋੜੀਆਂ ਸਾਹਮਣੇ ਵੀ ਬੈਠੇ, ਕੁਝ ਤਾਂ ਮੈਨੂੰ ਘੂਰ ਵੀ ਰਹੀਆਂ ਨੇ। ਤੇ ਬਹੁਤ ਸਤਿਕਾਰ ਨਾਲ ਪ੍ਰੋਫੈਸਰ ਅਤੈ ਸਿੰਘ ਜੀ ਤੇ ਸੁਰਿੰਦਰ ਅਤੈ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਭਰਾ, ਸਾਡੀ ਤੇ ਕਹਾਣੀ 1.5 ਮਿੰਟ 'ਚ ਖਤਮ ਹੋ ਸਕਦੀ ਹੈ। ਜੀ, thank you. ਜਿਉਂਦਾ ਰਹੋ।
ਅਭੀ ਚੱਕੋ।
ਨਹੀਂ, ਆਪਣੇ ਗੱਲਾਂ ਖਤਮ ਕਰ ਦਾਂਗੀ।
ਮਾਈਕ, ਮਾਈਕ, ਮਾਈਕ ਨੇੜੇ ਕਰੋ।
ਵੈਸੇ ਤਾਂ ਮੇਰੀ ਆਵਾਜ਼ ਉੱਚੀ ਸੀ ਖਾਸ।
ਮਾਈਕ ਨੇੜੇ ਕਰ।
ਠੀਕ ਹੈ। ਮੈਂ ਜੋ ਕਹਿੰਦੀ ਹਾਂ, ਉਹ ਸੁਣਦਾ ਨਹੀਂ। ਮੈਂ ਜੋ ਕਹਿੰਦੀ ਹਾਂ, ਉਹ ਇਹ ਸੁਣਦਾ ਨਹੀਂ, ਤੇ ਜੋ ਇਹ ਆਖਦਾ ਨਹੀਂ, ਮੈਂ ਉਹਦਾ ਹੁੰਗਾਰਾ ਭਰਦੀ ਹਾਂ।
ਵਾਹ ਵਾਹ।
ਅਗਲਾ ਹੈ ਕਿ ਜ਼ਿੰਦਗੀ ਕਿਵੇਂ ਦੀ ਹੈ। ਅਸੀਂ ਆਪਣੀਆਂ ਨਿੱਜੀ ਗੱਲਾਂ ਕਰਾਂਗੇ ਤਾਂ ਸਾਨੂੰ ਬਹੁਤ ਸਮਾਂ ਚਾਹੀਦਾ। 6 ਮਿੰਟ ਤੇ ਦੱਸਣ ਹੀ ਲੱਗ ਜਾਣੇ ਕਿ ਅਸੀਂ ਵਾਕਿਆ ਹੀ ਵਿਆਹੇ ਹੋਏ ਹਾਂ। ਠੀਕ ਹੈ ਜੀ, ਇਹ ਥੋੜ੍ਹਾ ਸਮਾਂ ਆ। ਜ਼ਿੰਦਗੀ ਜੀਣ ਦਾ ਹਰੇਕ ਦਾ ਆਪੋ ਆਪਣਾ ਅੰਦਾਜ਼ ਹੁੰਦਾ। ਮੈਂ ਆਪਣੀ ਜ਼ਿੰਦਗੀ ਨੂੰ ਜਿਵੇਂ ਹੈ ਉਵੇਂ ਜੀਣ ਵਾਲੀ ਔਰਤ ਹਾਂ। ਜੀ ਕੁੜੀ ਸਾਂ ਕਦੇ, ਉਹ ਹੁਣ ਔਰਤ ਹਾਂ, ਜਿਵੇਂ ਹੈ। ਮੈਨੂੰ ਨਹੀਂ ਪਤਾ ਹੁੰਦਾ, ਕੋਈ ਪਲੈਨਿੰਗ ਨਹੀਂ, ਸਵੇਰ ਕਿਹੋ ਜਿਹੀ ਚੜ੍ਹਨੀ, ਪਰੌਂਠੇ ਮਿਲਣੇ ਤੇ ਭੱਜਣਾ ਪੈਣਾ, ਕੁਛ ਨਹੀਂ ਪਤਾ। ਪਰ ਮੈਂ ਉਹਦੇ ਲਈ ਹਮੇਸ਼ਾ ਤਰੋ ਤਾਜ਼ਾ ਹੁੰਦੀ ਹਾਂ, ਚੜ੍ਹਦੀ ਕਲਾ 'ਚ ਹੁੰਦੀ ਰਹੀ ਹਾਂ। ਇਹਨੂੰ ਮੈਂ ਅੱਜ ਹੀ ਮੇਰੇ ਦਿਮਾਗ 'ਚ ਆਇਆ ਕਿ ਮੇਰੀ ਜ਼ਿੰਦਗੀ ਇੰਜ ਹੈ ਜਿਸ ਤਰ੍ਹਾਂ ਆਪਾਂ ਇੱਕ ਬੋਲੀ ਪਾਉਂਦੇ ਹਾਂ, ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਨਾਲੇ ਹਾਂ।
ਇਹ 'ਚ ਤੁਸੀਂ ਵੇਖੋਗੇ ਪਹਿਲੀ ਅੱਧੀ ਸਤਰ ਦਾ ਕੋਈ ਅਰਥ ਨਹੀਂ ਹੈ। ਹੂੰ ਕਰਕੇ, ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ, ਇਹ 'ਚ ਕਿੰਨੀ ਲੈਅ ਹੈ। ਇੰਜ ਮੇਰੀ ਜ਼ਿੰਦਗੀ ਬੇਤਰਤੀਬੀ ਵੀ ਹੈ, ਪਰ ਲੈਅ ਬੱਧ ਹੈ। ਮੇਰਾ ਸੌਣਾ, ਜਾਗਣਾ, ਹਾਂ।
ਬਾਂਹ ਵੀ ਤੁਹਾਡੀ ਲੰਬੀ ਹੈ ਨਾ?
ਮੈਂ ਵੀ ਲੰਬੀ ਹਾਂ, ਜ਼ੁਬਾਨ ਵੀ ਬੜੀ ਲੰਬੀ। ਮੈਂ ਕਿਉਂਕਿ ਸੱਚ ਬੋਲਣਾ ਹੈ ਤੇ ਸੱਚ ਵੇਖੋ, ਪਤਾ ਕੀ, ਜ਼ਿੰਦਗੀ ਦਾ ਲੰਬਾ ਸਫ਼ਰ ਸਾਡਾ ਵੀ, ਥੋੜ੍ਹਾ ਚਿਰ ਤੱਕ ਅਸੀਂ ਵੀ ਉਹ 50-50 ਵਾਲਿਆਂ 'ਚ ਆ ਜਾਂਗੇ, ਪਰ ਪਰਮੇਸ਼ਰ ਜਾਣਦਾ ਵਿਆਹ ਐਡੀ ਭੈੜੀ ਚੀਜ਼ ਆ, ਮੈਂ ਡੇਟ ਨਹੀਂ ਯਾਦ ਰੱਖੀ ਨਾ। ਪਰ ਇਹ ਹੁਣ ਮੈਂ ਸੱਚੀ, ਹੁਣ ਸੁਣੋ ਤੁਸੀਂ, ਮੇਰੀ ਨਜ਼ਰ 'ਚ ਕੀ ਹੈ ਕਿ ਇਹ ਸੀ ਸਾਡੀ ਜ਼ਿੰਦਗੀ। ਅਤੈ ਦੀ ਜ਼ਿੰਦਗੀ ਜੀਣ ਦਾ ਅੰਦਾਜ਼ ਹੈ ਗਜ਼ਲ ਦਾ ਸ਼ੇਅਰ, ਨਾ ਲਗਾ ਮਾਤਰਾ ਇੱਧਰ ਨਾ ਉੱਧਰ, ਤੋਲ ਤਪਾਤ ਪੂਰਾ। ਇਹਨਾਂ ਨੇ ਆਪਣੀ ਜ਼ਿੰਦਗੀ ਇੱਕ ਗਜ਼ਲ ਦੇ ਸ਼ੇਅਰ ਵਾਂਗੂ ਜੀਵੀ ਹੈ ਤੇ ਜੀਣੀ ਆ, ਤੇ ਵਾਹਿਗੁਰੂ ਕਰੇ ਹਰ ਕੋਈ ਆਪੋ ਆਪਣੇ ਢੰਗ ਨਾਲ ਜੀਵੇ। ਇਹਨਾਂ ਨੂੰ ਪੂਰੀ ਆਜ਼ਾਦੀ ਰਹੀ ਹੈ ਮੇਰੀ ਵੱਲੋਂ, ਠੀਕ ਹੈ। ਅਗਲੀ ਸਤਰ ਜੋ ਮੈਂ ਗਾਣੀ ਹੈ ਕਿ ਮੈਨੂੰ ਇਸ ਬੰਦੇ ਦੇ ਜੈਸਚਰ, ਇਹਨਾਂ ਨੂੰ ਗੁਰਦੁਆਰੇ ਤੋਂ ਪ੍ਰਸ਼ਾਦ ਮਿਲੇ, ਕਿਤਿਓਂ 101 ਰੁਪਈਆ ਮਿਲਿਆ ਹੋਊ, ਕਿਤਿਓਂ ਇੱਕ ਲੋਈ ਮਿਲੀ ਹੋਊਗੀ, ਜੋ ਵੀ ਇੱਕ ਮੋਮੈਂਟੋ ਜਾਂ ਅਵਾਰਡ, ਉਹ ਸਾਰਾ ਕੁਝ ਇਹਨੇ ਲਿਆ ਕੇ ਇਸ ਬੰਦੇ ਨੇ ਮੈਨੂੰ ਫੜਾਉਣਾ। ਦੇਗ ਵੀ ਮੈਂ ਹੀ ਖਾਣੀ ਹੈ, ਜੇ ਮੈਂ ਨਾਲ ਨਹੀਂ ਤੇ ਫਿਰ ਬੱਚੇ ਜੇ ਕੁਝ ਹੋਇਆ ਉਹਨਾਂ ਨੂੰ। ਮੈਨੂੰ ਮਿਲਿਆ ਭਾਸ਼ਾ ਵਿਭਾਗ ਦਾ ਅਵਾਰਡ, ਉਹਦੀ ਰਕਮ ਸੀ 21,000। ਉੱਥੇ ਜਾਣ ਤੋਂ ਪਹਿਲਾਂ ਸਰਦਾਰ ਨੇ 21,000 ਰੁਪਈਆ ਲਿਫਾਫੇ 'ਚ ਪਾ ਕੇ ਮੇਰੇ ਸਿਰਹਾਣੇ ਰੱਖ ਗਿਆ ਵੀ ਲਾਗੇ ਰੱਖ ਗਏ ਵੀ 21 ਉਹ ਤੇ 21 ਇਹ ਕੁਛ ਬਣਾ ਲਈ।
ਅੱਛਾ।
ਮਤਲਬ ਆਪਾਂ ਬਣਾਉਣ ਵਾਲਿਆਂ ਦੇ ਤਾਂ ਖੈਰ ਹੈ ਨਹੀਂ, ਖਰਚੇ ਖੁਰਚੇ ਦਾ ਹੀ ਹੈ। ਤੇ ਇਹਨਾਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਦਾ ਇਹ ਹਮੇਸ਼ਾ ਬੜਾ ਖਿਆਲ ਰੱਖਦੇ ਆ। ਮੈਂ ਹੱਸਦਿਆਂ ਹੱਸਦਿਆਂ ਕਿਹਾ, ਤੈਨੂੰ ਨਹੀਂ ਲੱਗਦਾ ਵੀ ਮੇਰਾ ਉਦੋਂ ਕਨੈਟਿਕ ਦਾ ਰਿਵਾਜ ਹੁੰਦਾ ਸੀ ਨਾ ਪਹਿਲਾਂ ਪਹਿਲਾਂ ਜਦੋਂ ਮੈਂ ਚੰਡੀਗੜ੍ਹ 'ਚ, ਮੇਰੇ ਕੋਲ ਕਨੈਟਿਕ ਸੀਗਾ। ਜਦੋਂ 13-14 ਸਾਲ ਚੱਲ ਗਿਆ ਤੇ ਐਵੇਂ ਮੇਰੇ ਮਨ 'ਤੇ, ਮੈਂ ਕਿਹਾ ਤੈਨੂੰ ਨਹੀਂ ਲੱਗਦਾ ਕਿ ਵੀ ਮੇਰੇ ਕੋਲ ਮੇਰਾ ਕਨੈਟਿਕ ਜਿਹਾ ਵਾਹਵਾ ਹੀ ਪਿਆ ਪੁਰਾਣਾ ਹੋ ਗਿਆ। ਅਸੀਂ ਘਰ ਬਣਾ ਕੇ ਹਟੇ ਸਾਂ, ਥੋੜ੍ਹੇ ਤੰਗ ਚੱਲ ਰਿਹਾ ਸੀ ਹੱਥ, ਪਰ ਰੱਬ ਜਾਣੇ 50,000 ਰੁਪਈਆ ਮੇਰੇ ਲਾਗੇ ਰੱਖ ਗਏ। ਉਹ ਮੈਂ ਕਿਹਾ ਰੱਬ ਦੇ ਨੇਕ ਬੰਦੇ, ਉਹ ਤੇ 45,000 ਦਾ ਆਉਣਾ। ਤੇ ਕਹਿੰਦਾ ਵੀ 5,000 ਅਸੈਸਰੀਜ਼ ਵਾਸਤੇ ਵੀ ਰੱਖ ਲੈ, ਹਨਾ। ਅੱਛਾ, ਅਗਲੀ ਮਜ਼ੇ ਦੀ ਗੱਲ ਵੀ ਜੱਟ ਗੰਨਾ ਦੇ ਦਿੰਦਾ ਤੇ ਰੋਟੀ ਗੰਨਾ ਨਹੀਂ ਦਿੰਦਾ, ਰੋੜੀ ਦਿੰਦਾ।
ਭੇਲੀ ਨਹੀਂ ਦਿੰਦਾ।
ਇਹ ਐਗਜ਼ੈਕਟ 100% ਉਹ ਜੱਟ ਆ। ਗੈਸ ਵਾਲਾ ਸਿਲੰਡਰ ਵਾਲਾ ਬਾਹਰ ਖੜਾ, ਟੁੱਟੇ ਪੈਸੇ ਨਾ ਉਹਦੇ ਕੋਲ ਨਾ ਮੇਰੇ ਕੋਲ। ਮੈਂ ਕਿਹਾ 50 ਰੁਪਈਏ ਤੇ ਦਸਾਂ ਦਾ ਨੋਟ ਇੱਕ ਚਾਹੀਦਾ। ਮੈਂ ਅੱਜ ਇੰਨੇ ਦਿੱਤੇ, ਹੁਣ ਇਹ ਵੀ ਮੈਂ ਦਵਾਂ, ਟੁੱਟੇ 50,000 ਦੇ ਦੂਗਾ, ਲੱਖ ਦੇ ਦੂ, ਪਰ ਉਹ 12-13 ਰੁਪਈਏ 10 ਜਿਹੜੇ ਉਹ ਨਹੀਂ ਦੇਣੇ, ਉਹਦੇ ਲਈ ਗੁੱਸੇ ਹੋ ਜਾਣਾ। ਇਸ ਬੰਦੇ ਦੀ ਹਸਤੀ ਦਾ ਜਿਹੜੀ ਹੈਗੀ ਆ ਸਿਰੇ ਦਾ ਸੁਸਤ ਹੈ, ਸਾਰਾ ਕੁਝ ਗਲਤ ਹੈ, ਪਰ ਉਹਦੇ ਲਈ ਮੈਂ ਚੰਗੀ ਗੱਲ ਦੱਸਾਂਗੀ। ਇਹਦੇ 'ਚ ਇਹਨਾਂ ਦੇ ਵਿੱਚ ਸਿਰੜ ਬਹੁਤ ਹੈ, ਸਿਰੜ ਕੀ ਉਹਨੂੰ ਕਹਿੰਦੇ ਹੁੰਦੇ ਆ, will power. ਹਾਂ, will power. ਵੀ ਜੇ ਜਿੱਦਣ 20 ਕੱਪ ਚਾਹ ਪੀਣ ਵਾਲਾ ਬੰਦਾ ਇੱਕੇ ਦਿਨ ਡਾਕਟਰ ਕਹਦੇ ਚਾਹ ਨਹੀਂ ਪੀਣੀ, ਇਹ ਚਾਹ ਵੀ ਛੱਡ ਦੇਗਾ। 6 ਜਾਂ 4 ਆਂਡੇ ਰੋਜ਼ ਖਾਣ ਵਾਲਾ, ਡਾਕਟਰ ਨੇ ਕਿਹਾ ਆਂਡੇ, ਅਗਲੇ ਦਿਨ ਇਹਨੇ ਆਂਡੇ ਵੀ ਛੱਡਤੇ। ਮੈਂ ਹੱਥ ਜੋੜੇ, ਆਂਡਿਆਂ ਦਾ ਬਦਲ ਬਤਾਊਂ ਨਹੀਂ ਹਨ, ਮੈਂ ਕੀ ਖਵਾਵਾਂ ਤੁਹਾਨੂੰ? ਦੁੱਧ ਤੁਸੀਂ ਪੀ ਨਹੀਂ ਸਕਦੇ, ਲੱਸੀ ਸਾਨੂੰ ਪਚਦੀ ਨਹੀਂ, ਤੇ ਮੈਂ ਕੀ ਦੇਵਾਂ ਇਹਦੇ ਬਦਲੇ?
ਆਂਡਿਆਂ ਦਾ ਬਦਲ ਬਤਾਊ ਨਹੀਂ ਹੈਗਾ।
ਮਤਲਬ ਇਹਨਾਂ ਨੂੰ ਲਗਨ ਤੇ ਸਿਰੜ ਬੋਲ ਲਿਖਣ ਲੱਗਿਆਂ, ਸੌਣ ਲੱਗਿਆਂ, ਬਹਿਣ ਲੱਗਿਆਂ, ਇਹ ਸਿਟਿੰਗ ਬੜੀ 16 ਘੰਟੇ 12 ਘੰਟੇ ਕੁਰਸੀ ਤੇ ਇਸ ਤਰ੍ਹਾਂ ਨਹੀਂ ਬੈਠੇ ਰਹਿ ਸਕਦੇ। ਹਰ ਗੱਲ ਲਿਖਣ ਲੱਗੇ 18 ਘੰਟੇ 12 ਘੰਟੇ ਪੜ੍ਹਨ ਲੱਗੇ, ਸਿਰੜ ਬਹੁਤ ਹੈ। ਇੱਕ ਚੀਜ਼ ਵਿੱਚ ਨਹੀਂ, ਉਹ ਨਹੀਂ ਦੱਸੂਗੀ, ਹੈ ਨਾ।
ਹੁਣ ਇਹਨਾਂ ਨੂੰ ਬੋਲਣ ਦਿਓ।
ਬਾਰੀ ਨਹੀਂ ਹੋਣੀ, ਉਹ ਟਾਈਮ। ਉਹ ਤੇ ਗਜ਼ਲ ਹੈ ਮਾਸੂਮ।
ਹਾਂ।
ਹਾਂ, ਸੱਚ ਜਿਹੜੀ ਜ਼ਿੰਦਗੀ ਦਾ ਤੁਸੀਂ ਕਹੇ ਬੋਲਣਾ, ਉਹ ਇਹ ਹੈ, ਮੈਂ ਵਿਆਹ ਤੋਂ ਪਹਿਲਾਂ ਵੀ ਥੋੜ੍ਹੀ ਜਿਹੀ ਟੈਲੈਂਟਡ ਸੀ, ਲਿਖ ਲੈਂਦੀ ਸੀ, ਪਰ ਮੈਂ ਵਾਰਤਾ ਹੀ ਲਿਖਦੀ ਸੀ। ਮੈਂ ਛੋਟੀਆਂ ਛੋਟੀਆਂ ਕਹਾਣੀਆਂ ਕਹਿ ਲਓ ਜਾਂ, ਪਰ ਕਵਿਤਾ ਲਿਖਣ ਮੈਨੂੰ ਤੈ ਨੇ ਲਾਇਆ। ਕਵਿਤਾ ਨਹੀਂ ਸੀ ਮੈਂ ਲਿਖਦੀ, ਜਾਂ ਕਹਿ ਲਓ ਮੈਂ ਸਤਰਾਂ ਸੁਤਰਾਂ ਝਰੀਟਦੀ ਹੋਊਂਗੀ, ਪਰ ਮੈਨੂੰ ਸੱਚਮੁੱਚ ਹੀ ਕਵਿਤਾ ਲਿਖਣ ਲਈ ਪ੍ਰੇਰਿਆ, ਪੜ੍ਹਾਇਆ ਵੀ ਆ, ਪੜ੍ਹਿਆ ਵੀ ਕਰ ਕਵਿਤਾਵਾਂ, ਉਹ ਹੈ ਜੀ ਹੈ। ਮੈਂ ਨਾਵਲ ਪੜ੍ਹ ਕੇ ਬੜੀ ਖੁਸ਼ ਹਾਂ, ਕਹਾਣੀਆਂ ਪੜ੍ਹ ਕੇ। ਤੇ ਜੇ ਮੈਂ ਕਵਿਤਾ ਲਾਈਫ ਵਿੱਚ ਲਿਖੀ ਜਾਂ ਲਿਖ ਸਕੀ ਹਾਂ, ਜੇ ਕਿਸੇ ਨੇ ਮੇਰੀਆਂ ਸਤਰਾਂ ਯਾਦ ਹੋਣ, ਤੇ ਉਹ ਤੈ ਦੀ ਬਦੌਲਤ ਹੈ। ਠੀਕ ਹੈ ਜੀ। ਹਾਂ, ਤੇ ਇੱਕ ਅੱਧੀ ਸਤਰ ਹੋਰ ਮੈਂ ਬੋਲੂੰਗੀ, ਬਾਕੀ ਜੇ ਸਮਾਂ ਬਚਿਆ ਤੇ ਤੈ ਦੇ ਕਰਮ ਆ।
ਨਹੀਂ ਨਹੀਂ, ਇਹਨਾਂ ਨੇ ਬੋਲਣਾ ਜੇ, ਇਹਨਾਂ ਦੀ ਵਾਰੀ ਆਉਣ ਦਿਓ।
ਬਸ ਅੱਧਾ ਹੀ। ਅੱਛਾ ਜੀ, ਹੁਣ ਤੁਸੀਂ ਸੋਚੋ, ਮੈਂ ਵੀ ਕਿਉਂਕਿ ਬੜੀ ਵਧੀਆ ਗੱਲ ਆ, ਹੁਣ ਜੇ ਬੜਾ ਥੋੜਾ ਸਮਾਂ ਆ, ਪਰ ਕਿਉਂਕਿ ਸਿਰਫ ਅਸੀਂ ਲਿਟਰੇਰੀ ਪੱਖ ਤੋਂ ਬੋਲਣਾ ਕਿ ਇਹ ਵੀ ਲੇਖਕ ਤੇ ਮੈਂ ਵੀ ਲੇਖਕ ਹੈ, ਪਰ ਉਹ ਤੇ ਸ਼ਾਇਦ ਹੁਣ ਕੀ ਦੱਸਾਂ, ਪਰ ਮੈਂ ਟੋਟਲ ਜਿਹੜੀ ਸਾਡੀ ਗ੍ਰਸਤੀ ਹੈ, ਦੋ ਲੇਖਕਾਂ ਦੀ ਇੱਕ ਗ੍ਰਸਤੀ ਵੀ ਤੇ ਹੁੰਦੀ ਹੈ ਨਾ, ਉਹਦੇ ਚ ਇਹਨਾਂ ਦਾ ਨਾਮ ਮੈਂ ਰੱਖਿਆ ਹੋਇਆ ਮੈਂ ਨਾ ਮਾਨੂੰ। ਇਹ ਬੰਦਾ ਲਿਖ ਕੇ ਪਾ ਲੇ ਗੱਲ 'ਚ ਵੀ ਮੈਂ ਨਾ ਮਾਨੂੰ, ਠੀਕ ਹੈ। ਤੇ ਪਰ ਇਹ ਮੈਨੂੰ ਪਤਾ ਕੀ ਕਹਿੰਦੇ ਆ, ਮੈਂ ਥੋੜਾ ਹੈਲਪਫੁਲ ਆ, ਥੋੜੀ ਸੋਸ਼ਲ ਆ, ਤੇ ਇਹ ਲੋਕ ਇਹ ਕਹਿੰਦੇ ਇਹ ਤੇ ਬੰਦੇ ਨੂੰ ਧੱਕੇ ਨਾਲ ਸੜਕ ਪਾਰ ਕਰਾਉਂਦੀ ਹੈ। ਏਦਾਂ ਹੀ ਨਿੱਕੇ ਮੋਟੇ ਨੋਕ ਝੋਕ ਕਰਦੇ ਆ ਕੁਰਦੇ ਆ, ਬਾਕੀ ਸਾਰਾ ਬਾਗ ਮੇਰੇ ਹਵਾਲੇ ਆ, ਘਰ, ਪਰਿਵਾਰ, ਮਿਸਤਰੀ, ਪਲੰਬਰ, ਮੋਚੀ, ਧੋਬੀ, ਉਹ ਮੇਰਾ ਬਾਗ ਪਰਿਵਾਰ ਆ। ਇਹ ਪਿੱਛੇ ਖਲੋਤਾ ਦਰਸ਼ਕਾਂ ਵਾਂਗੂ ਵੇਖਦਾ ਹੈ।
ਇਹ ਕਮਾਲ ਹੈ। ਹਾਂਜੀ, ਪ੍ਰੋਫੈਸਰ ਅਤੈ ਸਿੰਘ ਜੀ।
ਸ਼ੁਕਰੀਆ ਜੀ। ਧੰਨਵਾਦ ਇਸ ਗੱਲ ਲਈ ਕਿ ਮੈਨੂੰ ਲੱਗਦਾ ਕਿ ਹੁਣ ਮੇਰੇ ਬੋਲਣ ਵਾਲੀ ਤੇ ਕੋਈ ਗੱਲ ਬਚਾਅ ਵੀ ਇਸੇ 'ਚ ਹੀ ਹੈ ਕਿ ਨਾ
ਤੁਸੀਂ ਮੇਰੇ ਬਾਰੇ ਦੱਸਣਾ ਮਹਾਰਾਜ।
ਤੇ ਇਹਦੀ ਸਹੇਲੀ ਕੱਲ ਸ਼ਾਮੀ ਕਿਤੇ ਪੁੱਛਦੀ ਵੀ ਤੁਸੀਂ ਕੱਲ ਪਰਸੋਂ ਉਹ ਤਿਆਰੀ ਕਰ ਲਈ ਹੈ ਕੱਲ ਦੀ, ਤੇ ਮੈਨੂੰ ਵੀ ਚੇਤਾ ਜਿਹਾ ਆਇਆ ਤੇ ਮੈਂ ਕਿਹਾ ਚਲੋ ਥੋੜਾ ਬਹੁਤ ਸੋਚ ਸਾਚ ਲੈਂਦੇ ਹਾਂ ਕੀ ਗੱਲ ਹੈਗੀ ਹੈ। ਡਾਇਰੀ ਮੇਰੇ ਲਾਗੇ ਹੀ ਪਈ ਹੁੰਦੀ ਹੈ ਤੇ ਦੱਸਦਾ ਵੀ ਸਿਟਿੰਗ ਹੈਗੀ ਹੈ, ਸਿਟਿੰਗ ਹੈ ਮੇਰੀ, ਉਠਿੰਗ ਤੇ ਹੈ ਨਹੀਂ ਗੀ। ਮੈਂ ਉੱਥੇ ਦੋ ਤਿੰਨ ਸਤਰਾਂ ਲਿਖੀਆਂ ਤੇ ਚੇਤਾ ਕਦੀ ਰਹਿ ਜਾਂਦਾ, ਕਦੀ ਨਹੀਂ। ਉਹ ਹੈ ਕਿ ਮੈਂ ਉਹ ਹੀ ਨਹੀਂ ਜੋ ਤੁਹਾਡੇ ਸਾਹਮਣੇ ਹਾਂ, ਮੈਂ ਉਹ ਵੀ ਹਾਂ ਜੋ ਤੁਹਾਡੇ ਸਾਹਮਣੇ ਨਹੀਂ, ਤੁਹਾਡੇ ਓਹਲੇ ਹਾਂ। ਮੈਂ ਆਪਣੇ ਓਹਲੇ ਰਹਿੰਦਾ ਹਾਂ।
ایتھوں مینوں اپنے سبھیاچار والے پاسے میں وی صندوق پنڈ اکٹھے کیتے سی کوئی چیزاں۔ صندوق دے بارے میں سنی اے گل کتیوں کہ صندوق دا جیہڑا دروازہ وا، اوہ چ چیزاں تھلے پئیاں ہوندیاں، جھک کے اندر منہ کر کے تے فیر کڈھنیاں پیندیاں۔ ایہدے بارے میں پرانیاں مائیاں بیبیاں توں پچھیا بئی پرانے بندے تے رون وی نہیں سی دیندے عورت نوں۔ اوہ سی بئی جدوں کھیس کھوس کڈھنے آ تے فیر اوس بہانے ذرا کو نا صندوق چ منہ دے کے تے رو لیا۔ مینوں اس طرح لگدا کہ جیہڑی کویتا آ، ایہہ اوہلے پئی ہوئی آ، سامنے نہیں گی پئی ہوئی۔ رچنا جیہڑی ہے نا، اوہ بڑی کتے اوہلے پئی آ ساڈے مناں دے، اسیں شبداں راہیں کس طرح ہوندا۔ رستے چ آؤندیاں مینوں اک چیز چیتے آؤندی سی بئی اک عام سوال جیہا ہوندا کہ کوی بندہ ہوندا وا یا بندا وا یا اوہنوں کوئی بناؤندا وا۔ واہ۔ جے میں ایہدے کوئی جواب لبھاں تے میرے کول کوئی بہت سپشٹ جیہا نہیں ہیگا، میری زندگی سپشٹ نہیں ہیگی۔ اوہ چ کنکریٹ گل میرے کول اکو ہیگی ہے کہ مینوں اپنے باپ دی کٹ نے کوی بنا دتا، کیونکہ سنکھیپ رہنا۔ کویتا جس طرح عام ہی ہوندا کہ بڑے بچپن چ وڈا بھرا وی سیگا، پریت لڑی گھر آؤندی سی، نواں زمانہ، باقی سارا کجھ ماحول سیگا، لکھن لکھن لگ گئے۔ تاں جدوں تھوڑا جیہا سرت سنبھلی تے جے کھیتاں نوں جانا تے جیہڑی کھڑی کپاہ آ، اوہ وی انج لگنا پئی جس طرح محبت کردی اے۔ اس توں تھوڑا جیہا
ایہناں دے وچ کی رول ہویا؟
تھوڑا جیہا ہور وڈے ہوئے تے لگا پئی جس طرح سرھوں ہسدی اے، سرھوں ہسدی گھراں نوں آوے، تارا میرا پاوے بولیاں۔ تے ایہناں توں اگے آن کے تے اکو گل کر کے تے میں ایتھے پہنچدا۔ کوئی شروعات نواں زمانہ توں ہی ہوئی سی۔ تاں اوہ لکھدیاں لکھدیاں میں 10ویں، 11ویں، BA تک تے بعد چ MA تک۔ تاں میری پہلی کویتا وی 70-71 دے قریب نواں زمانہ چھپی سی۔ اک چیز جیہڑی میں بار ہیگا کہ مینوں لکھن دے وچ اک ہور جیہڑی چیز ہیگی، میں لمی بیماری بھوگی 4-5 سال جوانی دے دناں چ، شاید اوہدا وی کوئی کارن ہووے گھر دا لکھن پڑھن۔ اس توں اگے جدوں میں کالج چ میں کافی بھٹکنا چوں گزریا، تاں MA چ جدوں پہنچیا گرو نانک یونیورسٹی، 75-76 دی گل ہے، تے ایہناں دے ولوں آیا تے میں ایتھے ہی پہنچنا سیگا۔ تاں اوہ ایہہ ہے کہ سانوں ملیاں نوں 50 کو سال ہو چکے۔ تاں MA part 1 چ اسیں اکٹھے سی۔ تاں اوہدے وچ اک ساڈی کلاس فیلو بڑی سوہنی جیہی کڑی مینوں ویہندی ہوندی سی جدوں میں ہاسٹل والے پاسیوں آؤنا۔ تے اوہدے نال اک ہور کڑی کھلوتی ہوندی سی۔ میں بڑا حیران سی بئی ایہہ کون ہے؟ اوہ ایہہ سی۔ تاں اس طرح کردیاں کردیاں تے مینوں ڈپارٹمنٹ توں اوہناں ریپریزنٹیٹو بنا تا ਸਰਬਸੰਮتی نال۔ اوہ جدوں کتے نکے موٹے فیصلے لینے تے ایہہ دلیر عورتاں چوں گنی جاندی سی، پر ایہدے مقابلے چ اک ہور ایہدی سہیلی دلیر سیگی، جیہڑی ایہدے سامنے یا ساریاں سامنے کہہ سکدی سی جدوں کوئی فیصلہ کرنا کہ سریندر، توں تے چپ رہ، توں تے تئے دی چمچی آ۔ تاں چلو کردیاں کردیاں تے اوہ جے گلاں چھڑیاں تاں لمبیاں وی ہو جانیاں، کجھ چبھیاں وی آ۔ تھوڑا جیہی ایہدی کوئی سمسیا سیگی جس کر کے ایہنے MA 1 دے پیپر چھڈ دتے۔ تے جیہڑی گل میں اج تک ایہدے نال وی سانجھی نہیں کیتی یا کسے نال وی نہیں کیتی، اوہ اج میں کرن لگا کہ اودوں میرے من چ پہلاں آیا کہ میں ایہنوں روک لواں۔ اک تاں میرے ٹیچر اوتھے بڑے ڈاڈھے سیگے، دوسرا مینوں لگا کہ سٹوڈنٹس باقی مخول کرن گے یا کچھ وی آ، تے میں نہیں روک سکیا وی پیپر کرنا۔ اگلے سال ایہہ اپنا پیپر دوبارہ کرن واسطے ایہدے اک بھرا بنیا سی، اوہدے بڑے ہوشیار بندہ، اوہناں دے نال سیگے، پیپر نوٹس وغیرہ لینے، ملنے گلنے انج۔ تے میں کچھ بھٹنا چ میریاں عادتاں تھوڑیاں نہیں، بہت زیادہ وگڑیاں ہوئیاں سیگیاں، جنہاں چوں ایہدا اک دا ناں ایہنے نہیں لیا وی آہ وی چھڈ دیندا، آہ وی چھڈ دیندا وا۔ تے اوہ ہے وی اسیں پنڈاں دے رہن والے آں، جیہڑے 10ویں 11ویں دے وچ ہی ماڑا چمچا جیہا لا لیندے ہوندے آں کوڑے پانی دا، تے اوہ مڑ کے چھڈنا اوکھا۔ تے اک وار میں 10 سال اوہ وی چھڈ کے ویکھ لیا سی۔ اوہ یونیورسٹی ساڈی کوئی اس طرح دی سیگی، تاں ایہنوں کوئی شک جیہا پیا وی ایہہ کوئی جیہڑا کنٹین دے مگر گیا تے کوئی گڑبڑ جیہی والی گل ہے۔ ایہہ مینوں سمجھاؤن لگ گئی وی توں کیوں اپنی زندگی ایں برباد جیہا کرن ڈیا۔ تے کچھ میں وی ایہنوں کہہ تا، تے کردیاں کردیاں نا اوہ گل ہور گانہہ ودھدی ودھدی ودھدی۔ تے BA final توں بعد نا میں کتے ریڈیو تے گیا سی کویتاواں پڑھن، تے کوئی ایہو جیہی گھٹنا واپری، میں نکیاں نکیاں کویتاواں لکھیاں، اوہ چ 19-21 دا فرق سی۔ ایتھوں ہی میری کتاب دا ناں بنیا۔ تے اوہدے چ اک کچھ میں بعد چ جوڑدا رہیا۔ جیہڑیاں بعد چ جوڑیاں، اوہدے پچھے جیہے اک لفظ آؤندا سی، کملیا کوئی خط لکھے تاں ملے۔ اوتھوں ایہنے اوہ پڑھ کے تے کتے ایہنے کویتا لکھی، اوہ ناگمنی چ چھپی سی۔ تاں میرے توں اگلے سیشن دے وچ ایہنے کویتا لکھی وی دیدی، نظماں تے نت چھاپدی ایں، اک انظم وی چھاپ۔ اوہدے وچ ایہہ سی کملیا خط لکھے سارا کر کے۔ چلو، اس توں بعد ساڈے ویاہ دی گل تری، ساڈے نال دے پنڈ ایہناں دی رشتے داری سیگی، اوتھوں ہوندا ہوندا تے ویاہ ساڈا جیہڑا ہویا، اوہ جس متھیا گیا، اوہ 9 جولائی، 25 ہاڑ 1978۔ تے سادہ ویاہ ہویا، 15 کو بندے ساڈے گئے سی، داج دوج دی کوئی گل نہیں سیگی۔ اک ایہناں سہرے بنا تے سی بدو بدی، اوہ میں بنھ بُنھ لئے، باقی سارا سادہ سودہ ہی سارا گھر چ نبھدا نبھدا گیا۔ بچیاں دے ناں ایسے نے ہی رکھے۔ بچے وی تھوڑا بہت لکھن پڑھن والے آ۔ ਤੇ جتھے میں لکھن دی گل جیہڑی کردا، تیسری جیہڑی میں گل لکھن دی ماڑی جیہی کرنی آ وی تہانوں کس طرح آ جاندا اے، اوہ وی میری بہت نجی اے کہ میری بیٹی دی سمسیا آ گئی سی بہت زیادہ بھر جوانی دے وچ۔ تے اوہناں ویلیاں جدوں میں PGI سیگا تے مینوں نا اوہ لمبا سماں اوہدے ٹیسٹ وغیرہ دی رپورٹس لین واسطے کلیاں جانا پینا ادھی رات۔ تے اودوں سچی مچی نا مینوں اوہ شو دی گل چیتے آؤندی سی، آکھ سو نی مائے ایہنوں رووے بُلھ چت کے نی، جگ کتے سن نہ لوے۔ اوہ وی اک ایہدا ریزن ہویا۔ تے اک میں لمبی کویتا رات دے تے چن تاریاں بارے لکھی اے، اک میں اپنی بیٹی بارے لمبی کویتا لکھی اے۔ بڑی وار سوچیا وا وی نہ لکھاں، فیر لکھیا جاندا تے ہن تک وی ایں ٹردیاں پھردیاں کوئی نہ کوئی گل آؤندی اے۔ تے اوہناں چ جیہڑی آخری میں گل سمیٹنی اے، اوہ ایہی اے وی ساڈے چ کون بولدا تے کون رہندا، میں ایہنوں کی دتا تے کی نہیں دتا۔ اوہ اکو ای گل ہیگی اے کہ توں میتھوں اک بول منگیا، میں ساری چپ تینوں سونپ دتی۔
میں ساری ਚੁੱਪ ਤੈਨੂੰ ਸੌਂਪ ਦਿੱਤੀ। ਕਿਆ ਬਾਤ! بہت ਸ਼ੁਕਰੀਆ। مینوں لگدا ਪ੍ਰੋਫੈਸਰ ਅਤੈ ਸਿੰਘ ਜੀ اوہناں بعد ادھیاپکاں چوں نیں ਜਿਨ੍ਹਾਂ ਨੇ ਆਪਣੇ ਪੇਪਰ ਆਪ ਲੀਕ ਕੀਤੇ نیں۔ لو جی۔